ਦੋਸਤੋ, ਧਿਆਨ ਨਾਲ ਵੇਖਿਓ ਇਹ ਵੀਡੀਓ, ਇਹਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਏਗਾ ਕਿ ਘਰ ਦੇ ਵਿੱਚ ਆਪਾਂ ਜੇ ਕਿਸੇ ਬਾਹਰੀ ਮਿਸਤਰੀ ਨੂੰ ਵਾੜਦੇ ਆ ਤੇ ਉੱਤੇ ਨਿਗਰਾਨੀ ਰੱਖਣੀ ਕਿੰਨੀ ਜ਼ਿਆਦਾ ਜ਼ਰੂਰੀ ਆ।
ਦੋਸਤੋ, ਇਹ ਉਹ ਲੱਕੜ ਦਾ ਮਿਸਤਰੀ ਆ ਜਿਹਨੂੰ ਕਿਸੇ ਨੇ ਆਪਣੇ ਘਰ 'ਚ ਬੈੱਡ ਬਣਾਉਣ ਲਾਇਆ ਸੀ, ਪਰ ਇਹਨੇ ਬਾਥਰੂਮ 'ਚ ਹਿਡਨ ਕੈਮਰੇ ਲਾ ਕੇ ਬਾਅਦ ਦੇ ਵਿੱਚ ਫੋਟੋਆਂ ਖਿੱਚ ਕੇ ਮਹਿਲਾ ਦੇ ਨਾਲ ਰੇਪ ਕੀਤਾ। ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਅਦਾਲਤ ਵਿੱਚ ਜਿਹੜੇ ਆਈਓ ਨੇ ਉਹ ਇਹਨਾਂ ਨੂੰ ਪੇਸ਼ ਕਰਨ ਲਈ ਲੈ ਕੇ ਜਾ ਰਹੇ ਨੇ। ਪਰਮਜੀਤ ਜੀ, ਅੱਜ ਇਹਨਾਂ ਨੂੰ ਪੇਸ਼ ਕਰਨਾ ਹੈਗਾ ਜੀ?
ਹਾਂਜੀ ਸਰ।
ਤੇ ਇਹ ਤੇ ਕਾ ਕਿਹੜੀ ਧਾਰਾ ਦਾ ਪਰਚਾ ਦਰਜ ਹੋਇਆ ਜੀ?
ਤਿੰਨ ਸੌ ਛਿਹੱਤਰ, ਪੰਜ ਸੌ ਛੇ।
ਬਲਾਤਕਾਰ ਦਾ ਜੀ?
ਹਮਲਾ।
ਤੇ ਇਹ ਪਿੰਡ 'ਚ ਮਿਸਤਰੀ ਦਾ ਕੰਮ ਕਰਦੇ ਸੀਗੇ ਜੀ?
ਹਾਂਜੀ ਸਰ।
ਜਿਨ੍ਹਾਂ ਨੇ ਕੈਮਰਾ ਲਾਇਆ ਸੀਗਾ?
ਕਾਰਪੈਂਟਰ ਮਿਸਤਰੀ।
ਹਾਂਜੀ?
ਕਾਰਪੈਂਟਰ ਮਿਸਤਰੀ ਦਾ ਕੰਮ।
ਬਾਥਰੂਮ ਦੇ ਵਿੱਚ ਕੈਮਰਾ ਲਾ ਕੇ ਉਹ ਸੀਗਾ ਕੀਤਾ ਜੀ?
ਆਹੋ, ਇਹਨਾਂ ਦੇ ਕਹਿਣ ਮੁਤਾਬਕ ਜੀ।
ਉਹਨਾਂ ਦੇ ਕਹਿਣ ਮੁਤਾਬਕ ਜੀ। ਹਾਂਜੀ, ਤੁਸੀਂ ਲਾਇਆ ਸੀ ਜੀ ਕੈਮਰਾ? ਕਿੰਨੀ ਦੇਰ ਹੋ ਗਈ ਮਿਸਤਰੀ ਦਾ ਕੰਮ ਕਰਦੇ ਨੂੰ?
ਬਚਪਨ ਦਾ ਆਪਣਾ।
ਤੇ ਤੁਸੀਂ ਆਪਦੇ ਹੀ ਪਿੰਡ 'ਚ ਇਹੋ ਜਿਹਾ ਕੁਝ ਕਰੀ ਗਏ?
ਨਹੀਂ, ਕੋਈ ਕੰਮ ਕੰਮ ਕੀਤਾ।
ਤੇ ਫਿਰ ਐਵੇਂ ਹੀ ਪਰਚਾ ਹੋ ਗਿਆ ਜੀ, ਦੱਸੋ।
ਕੈਮਰੇ ਲਗਾ ਕੇ ਨਹੀਂ।
ਫਿਰ ਐਵੇਂ ਹੀ ਤੁਸੀਂ ਉਹ ਕਰ ਗਿਆ। ਤੁਸੀਂ ਬਲੈਕਮੇਲ ਨਹੀਂ ਕੀਤਾ ਉਹਨਾਂ ਨੂੰ? ਰਿਲੇਸ਼ਨ ਨਹੀਂ ਬਣਾਏ ਤੁਸੀਂ ਉਹਨਾਂ ਨੂੰ?
ਉਹਨਾਂ ਨੇ ਪਹਿਲ ਆਪ ਕੀਤੀ ਹੈ।
ਅੱਛਾ, ਪਹਿਲ ਆਪ ਕੀਤੀ। ਜਦੋਂ ਤੁਸੀਂ ਕਿਸੇ ਘਰੇ ਮਿਸਤਰੀ ਬਣ ਕੇ ਜਾਂਦੇ, ਚਾਹੇ ਕੋਈ ਪਹਿਲ ਕਰੇ, ਤੁਸੀਂ ਉੱਥੇ ਕਰ ਲਿਆ ਸਭ ਕੁਝ ਹੈ?
ਨਹੀਂ, ਆਏ ਨਹੀਂ, ਉਹ ਪਹਿਲਾਂ ਆਪ ਦਵਾਈ ਦਵੂਈ ਲੈਣ ਜਾਂਦੇ ਸੀ।
ਤੁਹਾਡੇ ਨਾਲ ਜਾਂਦੇ ਸੀ?
ਹਾਂਜੀ, ਇਹਨਾਂ ਨਾਲ ਲਾ ਕੇ ਜਾਂਦੇ।
ਅੱਛਾ।